ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਰੱਖਿਆ ਪਾਰਕ ਦਾ ਨੀਂਹ ਪੱਥਰ। ਰਾਜਪੁਰਾ ਦੀ ਮਿਰਚ ਮੰਡੀ ਵਿੱਚ ਸਾਲ 50 ਸਾਲ ਤੋਂ ਵੱਧ ਕਬਜ਼ੇ ਨੂੰ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਨਗਰ ਕੌਂਸਲ ਦੀ ਕਾਰਵਾਈ ਤੋਂ ਬਾਅਦ ਕਬਜ਼ਾ ਛੁਡਾ ਲਿਆ ਗਿਆ। ਅੱਜ ਉਸੀ ਥਾਂ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਸ਼ਹਿਰ ਵਾਸੀਆਂ ਲਈ ਪਾਰਕ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਕਿਹਾ ਕਿ ਇਨ੍ਹਾਂ ਕਲੋਨੀ ਵਾਸੀਆਂ ਦੀ ਇਹੀ ਮੰਗ ਰਹਿੰਦੀ ਸੀ ਕਿ ਇਸ ਥਾਂ ਤੇ ਪਾਰਕ ਬਣਾਇਆ ਜਾਵੇ ਤਾਂ ਕਿ ਬੱਚਿਆਂ ਸਮੇਤ ਬਜ਼ੁਰਗਾਂ ਨੂੰ ਸਵੱਛ ਵਾਤਾਵਰਣ ਵਿੱਚ ਖੇਡਣ ਅਤੇ ਸੈਰ ਕਰਨ ਦਾ ਮੌਕਾ ਮਿਲੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ, NR Punjab ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਖੜੇ ਹਾਂ ਰਾਜਪੁਰਾ ਦੀ ਮਿਰਚ ਮੰਡੀ ਵਿੱਚ, ਜਿੱਥੇ ਕਿ ਇੱਕ ਪਾਰਕ ਦਾ ਉਦਘਾਟਨ ਕਰਨ ਵਾਸਤੇ, ਪਾਰਕ ਦਾ ਨੀਂਹ ਪੱਥਰ ਰੱਖਣ ਵਾਸਤੇ ਮੈਡਮ ਨੀਨਾ ਮਿੱਤਲ ਇੱਥੇ ਪਹੁੰਚੇ ਹੋਏ ਹੈ। ਹਾਲਾਂਕਿ ਇਹ ਜੋ ਜਗ੍ਹਾ ਹੈ, ਇੱਕ 50 ਸਾਲ ਤੋਂ ਕਿਸੇ ਕਬਜ਼ੇ ਵਿੱਚ ਸੀਗੀ, ਲੇਕਿਨ ਮੈਡਮ ਨੀਨਾ ਮਿੱਤਲ ਤੇ ਨਗਰ ਕੌਂਸਲ ਦੇ ਸਹਿਯੋਗ ਨਾਲ ਇਸ ਨੂੰ ਖਾਲੀ ਕਰਵਾ ਲਿੱਤਾ ਗਿਆ ਹੈ ਤੇ ਇੱਥੇ ਬੱਚਿਆਂ ਦੇ ਲਈ ਤੇ ਖਾਸ ਬਜ਼ੁਰਗਾਂ ਲਈ, ਨੌਜਵਾਨਾਂ ਲਈ ਇੱਥੇ ਜੋ ਹੈ ਪਾਰਕ ਦਾ ਅੱਜ ਨੀਂਹ ਪੱਥਰ ਰੱਖਣ ਮੈਡਮ ਨੀਨਾ ਮਿੱਤਲ ਇੱਥੇ ਪਹੁੰਚੇ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਮੁਹੱਲੇ ਵਾਸੀਆਂ ਕੋਲ ਪੁੱਛਾਂਗੇ ਕਿ ਆਖਿਰ ਇਸ ਪਾਰਕ ਦੇ ਬਣਨ ਨਾਲ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਹੈ। ਜਤਿੰਦਰ ਲੱਕੀ, NR Punjab, Rajpura. ਅੱਜ ਜੋ ਪਾਰਕ ਦਾ ਉਦਘਾਟਨ ਕਰਨ ਆਏ ਹੋ, ਕੀ ਕਹਿਣਾ ਹੈ?
ਅੱਜ ਸਾਨੂੰ ਬੜੀ ਖੁਸ਼ੀ ਹੈ, ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਕਲੋਨੀ ਨਾਲ ਜੋ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰਨ ਜਾ ਰਹੀ ਹਾਂ, ਕਿਉਂਕਿ ਜਦੋਂ ਮੈਂ ਇਸ ਕਲੋਨੀ 'ਚ ਆਉਂਦੀ ਸੀ ਤਾਂ ਮੇਰੇ ਕੋਲੇ ਲੋਕਾਂ ਦੀ ਇੱਕੋ ਹੀ ਡਿਮਾਂਡ ਆਈ ਸੀ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੇ ਇੱਥੇ ਪਾਰਕ ਬਣਾ ਦਿਓ, ਕਿਉਂਕਿ ਜਿਹੜੇ ਇੱਥੇ ਜੋ ਪਹਿਲਾਂ ਚੱਲ ਰਿਹਾ ਸੀ, ਉਹਦੇ ਨਾਲ ਲੋਕਾਂ ਨੂੰ ਬੜੀ ਡਿਸਟਰਬੈਂਸ ਹੁੰਦੀ ਸੀ, ਪੋਲਿਊਸ਼ਨ ਫੈਲਦਾ ਸੀਗਾ। ਤਾਂ ਅੱਜ ਮੈਂ ਧੰਨਵਾਦ ਕਰੂੰਗੀ ਕਮੇਟੀ ਦੀ ਟੀਮ ਦਾ, ਸਾਡੇ ਪੁਲਿਸ ਡਿਪਾਰਟਮੈਂਟ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਸਾਰਾ ਕੰਮ ਕਰਨ 'ਚ ਕਾਮਯਾਬ ਹੋਏ ਔਰ ਲੋਕਾਂ ਨਾਲ ਵਾਅਦਾ ਕੀਤਾ ਹੋਇਆ, ਉਹ ਵਾਅਦਾ ਅਸੀਂ ਪੂਰਾ ਕੀਤਾ।
ਮੈਡਮ, ਕਿੰਨੇ ਕੁ ਚਿਰ 'ਚ ਮੁਕੰਮਲ ਹੋ ਜੂਗੀ ਪਾਰਕ ਜੀ?
ਇਹ ਤਾਂ ਸਭ ਰੈਡੀਮੇਡ ਹੈ। ਪਿੱਲਰ ਤੁਸੀਂ ਦੇਖੇ, ਅੱਜ ਰੈਡੀਮੇਡ ਪਿੱਲਰ ਲਗਾ ਰਹੇ ਹਾਂ, ਬਹੁਤ ਜਲਦੀ ਕੰਪਲੀਟ ਹੋ ਜਾਊਗਾ। ਤੇ ਇੱਥੇ ਜਿਵੇਂ ਲੋਕਾਂ ਦੀ ਡਿਮਾਂਡ ਹੈ, ਜੋ ਜੋ ਅੱਗੇ ਜਿਵੇਂ ਜਿਵੇਂ ਉਹਨਾਂ ਦੀ ਡਿਮਾਂਡ ਆਈ ਜਾਊਗੀ, ਕੋਈ ਝੂਲੇ ਲਾਣੇ ਹੈ, ਕੁਝ ਹੋਰ ਪਾਰਕ ਦਾ ਜਿਵੇਂ ਬਣਾਉਣਾ ਹੈ, ਰਾਮਲੀਲਾ ਗਰਾਊਂਡ ਵੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਡਿਮਾਂਡ ਆਈ ਜਾਊਗੀ, ਉਹ ਲੋਕਾਂ ਦੇ ਹਿੱਤਾਂ ਨੂੰ ਦੇਖਦੇ ਹੋਏ ਉਹ ਸਾਰਾ ਉਸ ਤਰ੍ਹਾਂ ਇੱਥੇ ਕੀਤਾ ਜਾਊਗਾ।
ਮੈਡਮ, ਜਿਸ ਤਰ੍ਹਾਂ ਰਾਜਪੁਰੇ ਵਿੱਚ ਕਿਤੇ ਹੋਰ ਇਸ ਤਰ੍ਹਾਂ ਧੱਕਾ ਸਹੀ ਹੋਈ ਵੀ ਹੈ ਜੀ, ਉਹਨਾਂ ਨੂੰ ਵੀ ਕਲੀਅਰ ਕਰੋਗੇ ਜੀ?
ਬਿਲਕੁਲ, ਮੈਂ ਤੁਹਾਨੂੰ ਵੀ ਬੇਨਤੀ ਕਰਦੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ, ਕੋਈ ਚੀਜ਼ ਜੇ ਬਾਈ ਚਾਂਸ ਸਾਡੀ ਨਿਗਾਹ 'ਚ ਨਹੀਂ, ਤੁਹਾਡੀ ਨਿਗਾਹ 'ਚ ਹੈਗੀ ਹੈ ਵੀ ਜੇ ਕਿਤੇ ਇੱਥੇ ਨਜਾਇਜ਼ ਕਬਜ਼ੇ ਹੋਏ ਹੈ ਤਾਂ ਉਹ ਸਾਡੇ ਧਿਆਨ 'ਚ ਲਿਆਓ, ਕਿਉਂਕਿ ਨਜਾਇਜ਼ ਕਬਜ਼ਾ ਕੋਈ ਨਹੀਂ ਰਹਿਣ ਦਿੱਤਾ ਜਾਊਗਾ। ਜੋ ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਉਹ ਮਿਊਨਿਸਪੈਲਿਟੀ ਹੀ ਕਾਬਜ਼ ਹੋਊਗੀ, ਉਹ ਲੋਕਾਂ ਦੇ ਫਾਇਦੇ ਲਈ ਹੋਊਗੀ। ਇਹ ਨਹੀਂ ਕਿ ਕੁਝ ਪੋਲੀਟੀਕਲ ਲੋਕ ਆਪਦੇ ਫਾਇਦੇ ਲਈ ਆਪਦੇ ਲੋਕਾਂ ਨੂੰ ਉਹਨਾਂ ਜਗ੍ਹਾ ਤੇ ਕਬਜ਼ੇ ਕਰਵਾਉਣ। ਲੋਕਾਂ ਦੀ ਜਗ੍ਹਾ ਲੋਕਾਂ ਤੇ ਆਊਗੀ। ਮੈਂ ਤੁਹਾਡੇ ਥਰੂ ਵੀ ਬੇਨਤੀ ਕਰਦੀ ਹਾਂ ਕਿ ਜਾਂ ਤਾਂ ਉਹ ਜਗ੍ਹਾ ਆਪੇ ਛੱਡ ਜਾਓ ਤੇ ਨਹੀਂ ਫਿਰ ਕਮੇਟੀ ਦਾ ਪੀਲਾ ਪੰਜਾ ਤਿਆਰ ਹੈ, ਹੁਣ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਮੈਡਮ, ਜਿਹੜੀ ਇਹ ਪਾਰਕ ਹੈ, ਇਹਦੀ ਮਲਕੀਅਤ ਕਿਹਦੇ ਕੋਲ ਰਹੇਗੀ?
ਮਿਊਨਿਸਪੈਲਿਟੀ ਕੋਲੇ। ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਮਾਲਕ ਮਿਊਨਿਸਪੈਲਿਟੀ ਹੀ ਰਹੇਗੀ।
ਮੈਮ, ਇਹ ਕਿੰਨੀ ਕੁ ਜਗ੍ਹਾ ਹੈ ਔਰ ਕਿੰਨੇ ਟਾਈਮ ਵਿੱਚ ਇਸ ਨੂੰ ਡਿਵੈਲਪ ਕਰ?
ਇਹ ਬਹੁਤ ਜਲਦੀ ਪੂਰੀ ਹੋ ਜੂਗੀ। ਜਿੰਨਾ ਵੀ ਏਰੀਆ ਹੈਗਾ ਪਾਰਕ ਦਾ, ਜੋ ਮਿਊਨਿਸਪੈਲਿਟੀ ਨੇ ਦੇਖਣਾ ਹੈ ਆਪਣਾ, ਜੋ ਮਿਊਨਿਸਪੈਲਿਟੀ ਦੀ ਹੱਦ ਹੈ, ਮੈਂ ਉਸ ਤੋਂ ਹੱਦ ਤੋਂ ਬਾਹਰ ਮਿਊਨਿਸਪੈਲਿਟੀ ਨਹੀਂ ਜਾਏਗੀ। ਜਿੰਨੀ ਮਿਊਨਿਸਪੈਲਿਟੀ ਦੀ ਜਗ੍ਹਾ, ਉੱਥੇ ਵਧੀਆ ਪਾਰਕ ਡਿਵੈਲਪ ਕਰਕੇ ਦਿੱਤਾ ਜਾਊਗਾ।
ਮੈਮ, ਜਿਸ ਤਰ੍ਹਾਂ ਇਹ ਰਾਮਲੀਲਾ ਵਾਲੀ ਸਟੇਜ ਬਣੀ ਹੋਈ ਹੈ, ਇਹਨੂੰ ਮਨਜ਼ੂਰੀ ਮਿਲੇਗੀ ਜਾਂ ਇਹਨੂੰ ਹੋਰ?
ਸਭ ਕੁਝ ਮੈਂ ਕਿਹਾ ਹੈ, ਸਾਰੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਾਰਾ ਕੰਮ ਹੋਊਗਾ।
ਇਸ ਤਰ੍ਹਾਂ ਹੈ, ਪਹਿਲਾਂ ਵੀ ਇੱਕ ਵਾਰ ਨਾ ਇੱਥੇ ਦੀਵਾਰ ਬਣੀ ਸੀ ਅੱਜ ਤੋਂ 25-30 ਸਾਲ ਪਹਿਲਾਂ, ਪਰ ਉਹ ਬਾਅਦ ਵਿੱਚ ਇਹਨਾਂ ਨੇ ਫੇਰ ਤੋੜ ਦਿੱਤੀ ਸੀ।
ਮੈਡਮ, ਕੀ ਹੈ
ਉਹ ਤੁਸੀਂ ਦੇਖੋ, ਕੋਈ ਦੀਵਾਰ ਨਹੀਂ ਹੈ। ਇਸ ਤਰ੍ਹਾਂ ਜੇ ਦੁਬਾਰੇ ਕੋਈ ਇਸ ਤਰ੍ਹਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਕੀ ਐਕਸ਼ਨ ਹੋਏਗਾ?
ਉਹਦੇ ਲਈ ਸਾਡੇ ਐਸਐਚਓ ਬਲਵਿੰਦਰ ਜੀ ਖੜੇ ਹੈ, ਉਹਦਾ ਜਵਾਬ ਉਹ ਦੇ ਸਕਦੇ ਨੇ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਕਿ ਜੋ ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਉਹਦਾ ਮਾਲਕ ਮਿਊਨਿਸਪੈਲਿਟੀ ਹੀ ਰਹੇਗੀ ਤੇ ਮਿਊਨਿਸਪੈਲਿਟੀ ਹੀ ਉਹਨੂੰ ਸੰਭਾਲੇਗੀ।
ਐਮਐਲਏ ਸਾਹਿਬ, ਕੀ ਜਿਹੜਾ ਪਾਰਕ ਹੈ ਇਹ ਵੱਡਿਆਂ ਪਾਰਕਾਂ ਵਾਂਗ ਬਣੂਗਾ ਕਿ ਇੱਥੇ ਬੱਚਿਆਂ ਦਾ ਪਾਰਕ ਬਣਾਇਆ ਜੋ ਕਿਸ ਤਰ੍ਹਾਂ ਦੀ
ਇਹ ਬਹੁਤ ਸੋਹਣਾ ਪਾਰਕ ਬਣੂਗਾ, ਇਸ ਕਲੋਨੀ ਦੀ ਇੱਕ ਸ਼ਾਨ ਬਣੂਗਾ, ਇੱਕ ਮਿਸਾਲ ਬਣੂਗਾ।
Thank you ma'am.
ठीक आपका?
मेरा नाम पार्थ है।
क्या कहना चाहते हो, ये जो मैडम पार्क बनवा रहे हैं?
यहाँ पे आप पार्क बना दो, यहाँ पे ना गाड़ी
हाँ जी।
गाड़ी पार्किंग करने की ना जगह हो जाएगी।
अच्छा जी।
तो यहाँ पे बच्चे खेल सकते हैं।
आपके खेलने के लिए पार्क बना रहे हैं मैडम और साथ में झूले भी लगवा रहे हैं, कैसे फील कर रहे हो आप?
फिर यहाँ पे बहुत बच्चे रहते हैं ना, यहाँ पे वो बच्चे अपनी मम्मा को दुखी करते हैं क्योंकि उनको झूलना पड़ता है।
हाँ, तो अभी झूले लग जाएंगे, फिर हैप्पी हो जाओगे आप?
हाँ, फिर बच्चे अपनी मम्मा की ना जान नहीं खाएंगे।
बस ठीक है, thank you.
Mohan Lal ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਆਪਾਂ ਮਿਰਚ ਮੰਡੀ ਦੁਸ਼ਹਿਰਾ ਗਰਾਊਂਡ।
ਆ ਜਿਹੜਾ ਕਲੋਨੀ ਛਡਾ ਕੇ ਇੱਥੇ ਜਿਹੜਾ ਪਹਿਲਾਂ ਲੋਕਾਂ ਨੇ ਕੀਤਾ ਵੀ ਸਰਕਾਰੀ ਥਾਂ ਤੇ ਕਬਜ਼ਾ ਕੀਤਾ ਸੀਗਾ, ਇੱਥੇ ਪਾਰਕ ਬਣ ਰਿਹਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ। ਨਾ ਜੀ, ਬਹੁਤ ਵਧੀਆ ਜੀ, ਬੱਚੇ ਆਪਣੇ ਉਰੇ ਖੇਲਿਆ ਕਰਨਗੇ, ਸੈਰ ਕਰਿਆ ਕਰਨਗੇ।
ਅੱਛਾ ਜੀ।
ਹਾਂਜੀ, ਸਭ ਨੂੰ ਫਾਇਦਾ ਹੈ।
ਕਈ ਕਈ ਲੋਕ ਇੱਥੇ ਥੋੜ੍ਹੇ ਰੌਲਾ ਪਾ ਰਹੇ ਆ, ਉਹਦਾ ਕੀ ਕਾਰਨ ਹੈ ਜੀ?
ਉਹ ਕਾਰਨ ਇਸ ਤਰ੍ਹਾਂ ਜੀ ਵੀ ਉਹਨਾਂ ਨੂੰ ਰੋੜੀ ਗੇਰਦੇ ਸੀ ਪਹਿਲਾਂ ਉਰੇ।
ਅੱਛਾ ਜੀ।
ਉਹਨਾਂ ਨੂੰ ਪਹਿਲਾਂ ਕਹਿ ਰਹੇ ਸੀ ਕਿ ਕੰਬੋਜ ਸਾਹਿਬ ਕਹਿੰਦੇ ਜਗ੍ਹਾ ਦੇਂਗੇ।
ਹਾਂਜੀ।
ਹੁਣ ਇਹਨਾਂ ਨੇ ਅਬ ਇਹਨਾਂ ਨੂੰ ਜਗ੍ਹਾ ਤੇ ਦਿੱਤੀ ਨਹੀਂ, ਹੁਣ ਉਹ ਚੁਕਾ
ਮਤਲਬ ਤੁਸੀਂ ਖੁਸ਼ ਹੈ ਵੀ ਥਾਂ ਦਾ ਸਾਫ ਸਫਾਈ ਹੋ ਗਈ?
ਹਾਂ, ਸਾਫ ਸਫਾਈ ਹੋ ਜਾਏ, ਵਧੀਆ।
ਤੇ ਪਾਰਕ ਬਣ ਗਿਆ।
ਹਾਂਜੀ, ਹਾਂ।
ਤੁਸੀਂ ਹੋਰ ਕੀ ਕਹਿਣਾ ਚਾਹ ਰਹੇ ਆ ਆਪਣੀ ਕਲੋਨੀ ਬਾਰੇ? ਤੁਹਾਨੂੰ ਕੀ ਕੀ ਚਾਹੀਦਾ, ਕਲੋਨੀ ਦੇ ਵਿੱਚ ਕੀ ਬਣਨਾ ਚਾਹੀਦਾ ਇਸ ਤੋਂ ਬਿਨਾਂ ਹੋਰ?
ਵਧੀਆ ਜੀ ਪਾਰਕ, ਉਰੇ ਆਪਣੇ ਇੱਕ ਅੱਧਾ ਬਰਾਤ ਘਰ ਬਣ ਜਾਂਦੇ ਵਿਆਹ ਸ਼ਾਦੀਆਂ ਵਾਸਤੇ।
ਨਹੀਂ, ਪਾਰਕ ਤਾਂ ਇਹ ਤਾਂ ਬਣ ਗਈ ਪਾਰਕ।
ਹਾਂਜੀ, ਹਾਂ।
ਤੁਹਾਡੀ ਕਲੋਨੀ ਦੇ ਵਿੱਚ ਹੋਰ ਕੀ ਸਮੱਸਿਆ ਵਾ, ਤੁਹਾਨੂੰ ਐ ਲੱਗੇ ਵੀ ਇਹ ਇੱਥੇ ਇਹ ਵੀ ਬਣਨਾ ਚਾਹੀਦਾ?
ਨਾ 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 ਨਾ, ਸਮੱਸਿਆ ਤਾਂ ਕੋਈ ਨਹੀਂ ਹੈ, ਸਾਨੂੰ ਖੁਸ਼ੀ ਹੈ ਤਾਂ ਵਧੀਆ ਪਾਰਕ ਬਣੇ ਉਰੇ, ਬੱਚੇ ਵਧੀਆ ਖੇਲਿਆ ਕਰੇਂਗੇ, ਆਪਣਾ ਪਾਰਕ ਮਾ ਸੈਰ ਕਰਿਆ ਕਰੇਂਗੇ ਸਾਰੇ ਜਣੇ।